ਵਾਲੇ
ਮੇਰਾ ਨਾਮ ਸੰਤੋਖਵੀਰ ਸਿੰਘ ਆ, ਪਿੰਡ ਕੰਗ ਆ, ਤੇ ਉਹ ਜਿਨ੍ਹਾਂ ਦੀ ਡੈਥ ਹੋਈ ਆ ਉਹ ਮੇਰੇ ਭਾਬੀ ਜੀ ਸੀ। ਉਹ ਘਰੇ ਪਾਠ ਕਰਦੇ ਪਏ ਸੀ, ਕੁਝ ਅਣਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵੱਢ ਗਏ ਆ ਤੇ ਉਹਨਾਂ ਦੀ ਡੈਥ ਹੋ ਗਈ ਮੌਕੇ 'ਤੇ ਹੀ।
ਕਿੰਨੇ ਬੱਚੇ?
ਦੋ ਬੱਚੇ ਆ, ਇੱਕ ਛੇ ਸੱਤ ਸਾਲ ਦਾ ਵਾ ਤੇ ਇੱਕ ਸਾਲ ਕੁ ਦੀ ਗੁੜੀਆ, ਸਾਲ ਦੇ ਅੰਦਰ ਹੀ ਆ ਗੁੜੀਆ।
ਕੀ ਨਾਂ ਉਹਨਾਂ ਦਾ ਬੱਚ- ਅਹ ਜਿ- ਜਿਹਨਾਂ ਦੀ ਡੈਥ ਹੋਈ ਆ?
ਉਨ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਂ ਗੁਰਪ੍ਰੀਤ ਕੌਰ।
ਤੇ ਹਸਬੰਡ ਕੀ ਕਰਦੇ ਉਹਨਾਂ ਦੇ?
ਹਸਬੈਂਡ ਉਹਨਾਂ ਦੇ ਬਿਜਲੀ ਬੋਰਡ ਦੇ ਵਿੱਚ ਲੱਗੇ ਆ।
ਅਹ ਕੀ ਨਾਂ ਉਹਨਾਂ ਦਾ? ਕੀ ਨਾਂ ਉਹਨਾਂ ਦਾ?
ਹਾਂਜੀ, ਉਹਨਾਂ ਦੇ ਹਸਬੈਂਡ ਦਾ ਨਾਂ ਗੁਰਦਿਆਲ ਸਿੰਘ ਜੀ।
ਜਿਹਨਾਂ ਦੇ ਹਸਬੰਡ ਦਾ ਕੀ ਨਾਂ ਉਹਨਾਂ ਦਾ? ਅੱਛਾ, ਕ- ਕਾਰਨ ਕੀ ਲੱਗਦਾ, ਕੁਝ ਪਤਾ ਲੱਗਾ ਹੈ ਤਾਂ?
ਨਹੀਂ, ਕਾਰਨ ਤੇ ਆਪਾਂ ਨੂੰ ਹਜੇ ਕੁਝ ਪਤਾ ਨਹੀਂ ਜੀ ਲੱਗਾ।
ਅੱਛਾ, ਕਿੰਨੇ ਕੁ, ਅਹ, ਮਤਲਬ ਕਿ ਪੂਰੀ ਵਾਰਦਾਤ ਦਾ ਥੋੜਾ ਦੱਸੋ ਕਿ ਘਰ 'ਚ ਇਕੱਲੇ ਸੀ ਜਾਂ ਕੀ ਗੱਲ?
ਘਰ 'ਚ ਇਕੱਲੇ ਸੀਗੇ।
ਅੱਛਾ।
ਕਿਵੇਂ ਆਏ ਬੰਦੇ, ਕਾਹਤੇ ਆਏ?
ਇਹ ਨਹੀਂ ਪਤਾ ਨਹੀਂ ਜੀ ਆਪਾਂ ਨੂੰ ਕਾਹਤੇ ਆਏ ਜੀ।
ਅੱਛਾ।
ਹਾਂਜੀ,
ਤੁਸੀਂ ਗਈ ਵੇਖਿਆ ਕਦੋਂ, ਕਿਵੇਂ ਪਤਾ ਲੱ-
ਕਿੰਨੀ ਕਿੰਨੀ ਉਮਰ ਹੈ
ਉਹਨਾਂ ਦੀ ਉਹਨਾਂ ਉਹਨਾਂ ਦੀ ਪੈਂਤੀ ਸਾਲ ਉਮਰ ਜੀ।
ਉਹਨਾਂ ਦੀ? ਹੁਣ ਹੁਣ ਨਾ ਇੱਕ ਵਾਰੀ ਨਾ ਤੂੰ
ਅੱਜ ਅਸੀਂ ਮੈਂ ਆਪਾਂ ਅ, ਸ- ਗੁਰੂ ਗੁਰੂ ਨਾਨਕ ਹਸਪਤਾਲ ਆਏ ਹਾਂ ਅਤੇ ਕੰਗਾਂ ਤੋਂ ਜਨਾਨੀ ਸੀ ਕੋਈ, ਉਹਦੇ ਕੋਈ ਦਾਤਰ ਮਾਰ ਗਿਆ, ਅਨਨੋਨ ਬੰਦਾ ਆ।
ਹਾਂਜੀ। ਹੂੰ। ਅੱਛਾ।
ਅਤੇ ਉਹ ਤੋਂ ਅਗਲੀ ਅਗਲੀ ਕਾਰਵਾਈ ਕਰਦੇ ਹਾਂ।
ਕਿਹੜੇ ਇਲਾਕੇ ਦਾ ਇਹ ਕੰਮ?
ਕੰਗ ਕੰਗ ਪਿੰਡ ਦਾ।
ਹੂੰ।
ਹੂੰ।
ਕੀ ਲੱਗਦਾ ਕੋਈ ਮਾਮਲਾ ਕਿਹੋ ਜਿਹਾ ਵਾ?
ਮਾਮਲਾ ਤਾਂ ਵੇਖਣ ਸੁਣਨ 'ਚ ਆਇਆ, ਪੈਸਿਆਂ ਪੂਸਿਆਂ ਦਾ ਲੈਣ ਦੇਣ ਸੀ।
ਅੱਛਾ।
ਹੂੰ।
ਕੀ ਕਾਰਵਾਈ ਕਰ ਰਹੇ ਹੋ?
ਬਸ ਪਰਚਾ ਦੇ ਕੇ।
ਜਾਂਚ ਚੱਲ ਰਹੀ ਹੈ?
ਜਾਂਚ ਚੱਲ ਰਹੀ ਪੂਰੀ, ਸੀ ਸੀ ਟੀ ਵੀ ਕੈਮਰੇ ਚੈੱਕ ਕਰਨ ਡਏ ਆ।
ਬੰਦੇ ਪਛਾਣੇ ਗਏ? ਉਹਨਾਂ ਦਾ ਆਰੋਪ ਲਾਇਆ ਕਿਸੇ ਤੇ?
ਇਹ ਮੈਂ ਉੱਥੋਂ ਮੌਕੇ ਤੋਂ ਆਉਣ ਡੇ ਉੱਥੋਂ ਹੀ।
ਵਾਲੇ
ਮੇਰਾ ਨਾਮ ਸੰਤੋਖਵੀਰ ਸਿੰਘ ਆ, ਪਿੰਡ ਕੰਗ ਆ, ਤੇ ਉਹ ਜਿਨ੍ਹਾਂ ਦੀ ਡੈਥ ਹੋਈ ਆ ਉਹ ਮੇਰੇ ਭਾਬੀ ਜੀ ਸੀ। ਉਹ ਘਰੇ ਪਾਠ ਕਰਦੇ ਪਏ ਸੀ, ਕੁਝ ਅਣਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵੱਢ ਗਏ ਆ ਤੇ ਉਹਨਾਂ ਦੀ ਡੈਥ ਹੋ ਗਈ ਮੌਕੇ 'ਤੇ ਹੀ।
ਕਿੰਨੇ ਬੱਚੇ?
ਦੋ ਬੱਚੇ ਆ, ਇੱਕ ਛੇ ਸੱਤ ਸਾਲ ਦਾ ਵਾ ਤੇ ਇੱਕ ਸਾਲ ਕੁ ਦੀ ਗੁੜੀਆ, ਸਾਲ ਦੇ ਅੰਦਰ ਹੀ ਆ ਗੁੜੀਆ।
ਕੀ ਨਾਂ ਉਹਨਾਂ ਦਾ ਬੱਚ- ਅਹ ਜਿ- ਜਿਹਨਾਂ ਦੀ ਡੈਥ ਹੋਈ ਆ?
ਉਨ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਂ ਗੁਰਪ੍ਰੀਤ ਕੌਰ।
ਤੇ ਹਸਬੰਡ ਕੀ ਕਰਦੇ ਉਹਨਾਂ ਦੇ?
ਹਸਬੈਂਡ ਉਹਨਾਂ ਦੇ ਬਿਜਲੀ ਬੋਰਡ ਦੇ ਵਿੱਚ ਲੱਗੇ ਆ।
ਅਹ ਕੀ ਨਾਂ ਉਹਨਾਂ ਦਾ? ਕੀ ਨਾਂ ਉਹਨਾਂ ਦਾ?
ਹਾਂਜੀ, ਉਹਨਾਂ ਦੇ ਹਸਬੈਂਡ ਦਾ ਨਾਂ ਗੁਰਦਿਆਲ ਸਿੰਘ ਜੀ।
ਜਿਹਨਾਂ ਦੇ ਹਸਬੰਡ ਦਾ ਕੀ ਨਾਂ ਉਹਨਾਂ ਦਾ? ਅੱਛਾ, ਕ- ਕਾਰਨ ਕੀ ਲੱਗਦਾ, ਕੁਝ ਪਤਾ ਲੱਗਾ ਹੈ ਤਾਂ?
ਨਹੀਂ, ਕਾਰਨ ਤੇ ਆਪਾਂ ਨੂੰ ਹਜੇ ਕੁਝ ਪਤਾ ਨਹੀਂ ਜੀ ਲੱਗਾ।
ਅੱਛਾ, ਕਿੰਨੇ ਕੁ, ਅਹ, ਮਤਲਬ ਕਿ ਪੂਰੀ ਵਾਰਦਾਤ ਦਾ ਥੋੜਾ ਦੱਸੋ ਕਿ ਘਰ 'ਚ ਇਕੱਲੇ ਸੀ ਜਾਂ ਕੀ ਗੱਲ?
ਘਰ 'ਚ ਇਕੱਲੇ ਸੀਗੇ।
ਅੱਛਾ।
ਕਿਵੇਂ ਆਏ ਬੰਦੇ, ਕਾਹਤੇ ਆਏ?
ਇਹ ਨਹੀਂ ਪਤਾ ਨਹੀਂ ਜੀ ਆਪਾਂ ਨੂੰ ਕਾਹਤੇ ਆਏ ਜੀ।
ਅੱਛਾ।
ਹਾਂਜੀ,
ਤੁਸੀਂ ਗਈ ਵੇਖਿਆ ਕਦੋਂ, ਕਿਵੇਂ ਪਤਾ ਲੱ-
ਕਿੰਨੀ ਕਿੰਨੀ ਉਮਰ ਹੈ
ਉਹਨਾਂ ਦੀ ਉਹਨਾਂ ਉਹਨਾਂ ਦੀ ਪੈਂਤੀ ਸਾਲ ਉਮਰ ਜੀ।
ਉਹਨਾਂ ਦੀ? ਹੁਣ ਹੁਣ ਨਾ ਇੱਕ ਵਾਰੀ ਨਾ ਤੂੰ।
ਅੱਜ ਅਸੀਂ ਮੈਂ ਆਪਾਂ ਅ, ਸ- ਗੁਰੂ ਗੁਰੂ ਨਾਨਕ ਹਸਪਤਾਲ ਆਏ ਹਾਂ ਅਤੇ ਕੰਗਾਂ ਤੋਂ ਜਨਾਨੀ ਸੀ ਕੋਈ, ਉਹਦੇ ਕੋਈ ਦਾਤਰ ਮਾਰ ਗਿਆ, ਅਨਨੋਨ ਬੰਦਾ ਆ।
ਹਾਂਜੀ। ਹੂੰ। ਅੱਛਾ।
ਅਤੇ ਉਹ ਤੋਂ ਅਗਲੀ ਅਗਲੀ ਕਾਰਵਾਈ ਕਰਦੇ ਹਾਂ।
ਕਿਹੜੇ ਇਲਾਕੇ ਦਾ ਇਹ ਕੰਮ?
ਕੰਗ ਕੰਗ ਪਿੰਡ ਦਾ।
ਹੂੰ।
ਹੂੰ।
ਕੀ ਲੱਗਦਾ ਕੋਈ ਮਾਮਲਾ ਕਿਹੋ ਜਿਹਾ ਵਾ?
ਮਾਮਲਾ ਤਾਂ ਵੇਖਣ ਸੁਣਨ 'ਚ ਆਇਆ, ਪੈਸਿਆਂ ਪੂਸਿਆਂ ਦਾ ਲੈਣ ਦੇਣ ਸੀ।
ਅੱਛਾ।
ਹੂੰ।
ਕੀ ਕਾਰਵਾਈ ਕਰ ਰਹੇ ਹੋ?
ਬਸ ਪਰਚਾ ਦੇ ਕੇ।
ਜਾਂਚ ਚੱਲ ਰਹੀ ਹੈ?
ਜਾਂਚ ਚੱਲ ਰਹੀ ਪੂਰੀ, ਸੀ ਸੀ ਟੀ ਵੀ ਕੈਮਰੇ ਚੈੱਕ ਕਰਨ ਡਏ ਆ।
ਬੰਦੇ ਪਛਾਣੇ ਗਏ? ਉਹਨਾਂ ਦਾ ਆਰੋਪ ਲਾਇਆ ਕਿਸੇ ਤੇ?
ਇਹ ਮੈਂ ਉੱਥੋਂ ਮੌਕੇ ਤੋਂ ਆਉਣ ਡੇ ਉੱਥੋਂ ਹੀ।
ਵਾਲੇ।
ਮੇਰਾ ਨਾਮ ਸੰਤੋਖਵੀਰ ਸਿੰਘ ਆ, ਪਿੰਡ ਕੰਗ ਆ ਤੇ ਉਹ ਜਿਨ੍ਹਾਂ ਦੀ ਡੈਥ ਹੋਈ ਆ ਉਹ ਮੇਰੇ ਭਾਬੀ ਜੀ ਸੀ। ਉਹ ਘਰੇ ਪਾਠ ਕਰਦੇ ਪਏ ਸੀ, ਕੁਝ ਅਣਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵੱਢ ਗਏ ਆ ਤੇ ਉਹਨਾਂ ਦੀ ਡੈਥ ਹੋ ਗਈ ਮੌਕੇ 'ਤੇ ਹੀ।
ਕਿੰਨੇ ਬੱਚੇ?
ਦੋ ਬੱਚੇ ਆ, ਇੱਕ ਛੇ ਸੱਤ ਸਾਲ ਦਾ ਵਾ ਤੇ ਇੱਕ ਸਾਲ ਕੁ ਦੀ ਗੁੜੀਆ, ਸਾਲ ਦੇ ਅੰਦਰ ਹੀ ਆ ਗੁੜੀਆ।
ਕੀ ਨਾਮ ਉਹਨਾਂ ਦਾ ਬੱਚ- ਅਹ ਜ- ਜਿਹਨਾਂ ਦੀ ਡੈਥ ਹੋਈ ਆ?
ਉਨ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਂ ਗੁਰਪ੍ਰੀਤ ਕੌਰ।
ਤੇ ਹਸਬੰਡ ਕੀ ਕਰਦੇ ਉਹਨਾਂ ਦੇ?
ਹਸਬੈਂਡ ਉਹਨਾਂ ਦੇ ਬਿਜਲੀ ਬੋਰਡ ਦੇ ਵਿੱਚ ਲੱਗੇ ਆ।
ਅਹ ਕੀ ਨਾਮ ਉਹਨਾਂ ਦਾ? ਕੀ ਨਾਮ ਉਹਨਾਂ ਦਾ?
ਹਾਂਜੀ, ਉਹਨਾਂ ਦੇ ਹਸਬੈਂਡ ਦਾ ਨਾਂ ਗੁਰਦਿਆਲ ਸਿੰਘ ਜੀ।
ਜਿਹਨਾਂ ਦੇ ਹਸਬੰਡ ਦਾ ਕੀ ਨਾਮ ਉਹਨਾਂ ਦਾ? ਅੱਛਾ, ਕ- ਕਾਰਨ ਕੀ ਲੱਗਦਾ, ਕੁਝ ਪਤਾ ਲੱਗਾ ਹਜੇ ਤੱਕ?
ਨਹੀਂ, ਕਾਰਨ ਤੇ ਆਪਾਂ ਨੂੰ ਹਜੇ ਕੁਝ ਪਤਾ ਨਹੀਂ ਜੀ ਲੱਗਾ।
ਅੱਛਾ, ਕਿੰਨੇ ਕੁ, ਅਹ, ਮਤਲਬ ਕਿ ਪੂਰੀ ਵਾਰਦਾਤ ਦਾ ਥੋੜਾ ਦੱਸੋ ਕਿ ਘਰ 'ਚ ਇਕੱਲੇ ਸੀ ਜਾਂ ਕੀ ਗੱਲ?
ਘਰ 'ਚ ਇਕੱਲੇ ਸੀਗੇ।
ਅੱਛਾ।
ਕਿਵੇਂ ਆਏ ਬੰਦੇ, ਕਾਹਤੇ ਆਏ?
ਇਹ ਨਹੀਂ ਪਤਾ ਨਹੀਂ ਜੀ ਆਪਾਂ ਨੂੰ ਕਾਹਤੇ ਆਏ ਜੀ।
ਅੱਛਾ,
ਹਾਂਜੀ,
ਤੁਸੀਂ ਕੀ ਵੇਖਿਆ ਕਦੋਂ, ਕਿਵੇਂ ਪਤਾ ਲੱਗਾ?
ਕਿੰਨੀ ਕਿੰਨੀ ਉਮਰ ਹੈ
ਉਹਨਾਂ ਦੀ ਉਹਨਾਂ ਉਹਨਾਂ ਦੀ ਪੈਂਤੀ ਸਾਲ ਉਮਰ ਜੀ।
ਉਹਨਾਂ ਦੀ? ਹੁਣ ਨਾ ਇੱਕ ਵਾਰੀ ਨਾ ਤੂੰ।
ਅੱਜ ਅਸੀਂ ਮੈਂ, ਅ, ਆਪਾਂ, ਅ, ਸ- ਗੁਰੂ ਗੁਰੂ ਨਾਨਕ ਹਸਪਤਾਲ ਆਏ ਹਾਂ ਅਤੇ ਕੰਗਾਂ ਤੋਂ ਜਨਾਨੀ ਸੀ ਕੋਈ, ਉਹਦੇ ਕੋਈ ਦਾਤਰ ਮਾਰ ਗਿਆ, ਅਨਨੋਨ ਬੰਦਾ ਆ।
ਹਾਂਜੀ। ਹੂੰ। ਅੱਛਾ।
ਅਤੇ ਉਹ ਤੋਂ ਅਗਲੀ ਅਗਲੀ ਕਾਰਵਾਈ ਕਰਦੇ ਹਾਂ।
ਕਿਹੜੇ ਇਲਾਕੇ ਦਾ ਇਹ ਕੰਮ?
ਕੰਗ ਕੰਗ ਪਿੰਡ ਦਾ।
ਹੂੰ।
ਹੂੰ।
ਕੀ ਲੱਗਦਾ ਕੋਈ ਮਾਮਲਾ ਕਿਹੋ ਜਿਹਾ ਵਾ?
ਮਾਮਲਾ ਤਾਂ ਵੇਖਣ ਸੁਣਨ 'ਚ ਆਇਆ, ਪੈਸਿਆਂ ਪੂਸਿਆਂ ਦਾ ਲੈਣ ਦੇਣ ਸੀ।
ਅੱਛਾ।
ਹੂੰ। ਬਸ ਪਰਚਾ ਦੇ ਕੇ।
ਜਾਂਚ ਚੱਲ ਰਹੀ ਹੈ।
ਜਾਂਚ ਚੱਲ ਰਹੀ ਪੂਰੀ, ਸੀ ਸੀ ਟੀ ਵੀ ਕੈਮਰੇ ਚੈੱਕ ਕਰਨ ਡਏ ਆ।
ਬੰਦੇ ਪਛਾਣੇ ਗਏ? ਉਹਨਾਂ ਦਾ ਆਰੋਪ ਲਾਇਆ ਕਿਸੇ ਤੇ?
ਇਹ ਅਸੀਂ ਉੱਥੋਂ ਮੌਕੇ ਤੋਂ ਆਉਣ ਡੇ ਉੱਥੋਂ ਹੀ।